ਆਖੇ ਕਹੀ ਜਾਂਦੇ ਰਾਤੋਂ ਰਾਤ ਪਰਿਵਾਰ ਕਿਵੇਂ ਆ ਗਿਆ। ਬਾਕੀ ਕਹਿ ਦਿੰਦੇ ਆ ਏਜੰਸੀਆਂ ਦੇ ਬੰਦੇ, ਜਾਂ ਪੰਜਾਬੀਆਂ ਤੋਂ ਕੋਈ ਮੰਗ ਕੀਤੀ ਹੈ ਵੀ ਬਿਆਸ ਵਾਲੇ ਨੂੰ ਮੰਨਣ ਲੱਗ ਜਾਓ ਜਾਂ ਅਕਾਲੀ ਦਲ ਨੂੰ ਵੋਟ ਪਾ ਦਿਓ, ਜਾਂ ਐਵੇਂ ਕਿਸੇ ਦਾ ਦਿਲ ਨਹੀਂ ਤੋੜੀਦਾ ਹੁੰਦਾ। ਇਸ ਲਈ ਹਰੇਕ ਚੀਜ਼ ਨੂੰ ਨੈਗੇਟਿਵਿਟੀ ਵਿੱਚ ਨਾ ਲਿਆ ਜਾਵੇ। ਸਿੱਖ ਕੌਮ ਦੇ ਬੜੇ ਅਜਿਹੇ ਕੰਮ ਨੇ। ਐਸਜੀਪੀਸੀ ਨੂੰ ਤੱਕ ਤੁਹਾਡਾ ਕੀ ਸਵਾਰਤਾ? ਕਿਹੜੇ ਤੁਹਾਡੇ ਬੱਚਿਆਂ ਨੂੰ ਸਕੂਲ ਖੋਲ੍ਹ ਕੇ ਦੇਤੇ, ਜਾਂ ਕਿਹੜੇ ਤੁਹਾਨੂੰ ਉਹਨਾਂ ਨੇ ਕੋਈ ਹਸਪਤਾਲ ਖੋਲ੍ਹ ਕੇ ਦੇਤੇ, ਜਾਂ ਕੋਈ ਮਾੜੇ ਕਿਸਾਨ ਸੀ ਉਹਨਾਂ ਦੀ ਕੋਈ ਮਦਦ ਕਰਤੀ ਉਹਨਾਂ ਨੇ? ਜਿਹੜੇ ਮੁੱਦਿਆਂ 'ਤੇ ਕੰਮ ਕਰਨ ਦੀ ਲੋੜ ਆ ਉਹਨਾਂ 'ਤੇ ਕੀਤੀ ਜਾਵੇ ਤਾਂ ਚੰਗੀ ਗੱਲ ਹੈ। ਨਾਭਾ ਸਟੇਟ ਸੀ, ਨਾਭਾ ਮਹਾਰਾਜਾ ਰਿਪੁਦਮਨ ਸਿੰਘ ਨਾਮ ਦਾ ਕਾਲਜ, ਕਾਹਨ ਸਿੰਘ ਨਾਭਾ ਜੀ, ਹੀਰਾ ਮਹਿਲ, ਮਹਾਰਾਜਾ ਹੀਰਾ ਸਿੰਘ, ਜਿਨ੍ਹਾਂ ਬਾਰੇ ਲੋਕਾਂ ਨੂੰ ਪਤਾ ਨਹੀਂ ਸੀਗਾ, ਉਹ ਚੀਜ਼ਾਂ ਨੂੰ ਇੱਕ ਇੱਕ ਪਹਿਚਾਣ ਮਿਲੀ ਹੈ, ਤਾਂ ਇਹਦੇ ਵਿੱਚ ਮਾੜੀ ਗੱਲ ਕੀ ਹੈ? ਆਪਣੇ ਸਿੱਖ ਕੌਮ ਦਾ ਹੀ ਇਤਿਹਾਸ ਉੱਪਰ ਆਇਆ, ਮਾੜੀ ਗੱਲ ਕੀ ਹੈ? ਪਰਿਵਾਰ ਨੇ ਤੁਹਾਡੇ ਤੋਂ ਕੋਈ ਮੰਗ ਕੀਤੀ ਹੈ ਜਾਂ ਪੰਜਾਬੀਆਂ ਤੋਂ ਕੋਈ ਮੰਗ ਕੀਤੀ ਹੈ ਵੀ ਬਿਆਸ ਵਾਲੇ ਨੂੰ ਮੰਨਣ ਲੱਗ ਜਾਓ ਜਾਂ ਅਕਾਲੀ ਦਲ ਨੂੰ ਵੋਟ ਪਾ ਦਿਓ ਜਾਂ ਫਲਾਣੇ ਨੂੰ ਵੋਟ ਪਾ ਦਿਓ? ਐਵੇਂ ਕਿਸੇ ਦਾ ਦਿਲ ਨਹੀਂ ਤੋੜੀਦਾ ਹੁੰਦਾ। ਉਹ ਬੱਚਾ ਕੇਸ ਰੱਖ ਕੇ ਪੱਗ ਬੰਨ੍ਹਣਾ ਚਾਹੁੰਦਾ, ਘੋੜੇ ਰੱਖਣਾ ਚਾਹੁੰਦਾ, ਤਾਂ ਉਹਦੇ ਵਿੱਚ ਮਾੜੀ ਗੱਲ ਵੀ ਦੱਸੋ ਕੀ ਹੈ? ਇਸ ਸਗੋਂ ਇਹ ਬੱਚਿਆਂ ਨੂੰ ਉਤਸ਼ਾਹ ਮਿਲਦਾ। ਜੇ ਹੁਣ ਇੰਨੇ ਗਾਣੇ ਆਪਣੇ ਪੰਜਾਬ ਦੇ ਵਿੱਚ ਸਿੰਗਰ ਗਾਉਂਦੇ ਆ ਜਿਨ੍ਹਾਂ ਦਾ ਕੋਈ ਤੁੱਕ ਹੀ ਨਹੀਂ ਬਣਦਾ, ਉਹਨਾਂ ਨੂੰ ਬੱਚੇ ਆਪਣੇ ਫੋਲੋ ਕਰਦੇ ਆ, ਉੱਥੇ ਤੁਸੀਂ ਕਿਉਂ ਨਹੀਂ ਬੋਲਦੇ? ਜੇ ਕੋਈ ਚੀਜ਼ ਚੰਗੀ ਹੋ ਰਹੀ ਆ, ਉੱਥੇ ਤੁਸੀਂ ਆਪਣੇ ਆਪਣੇ ਵਿਚਾਰ ਪੇਸ਼ ਕਰਨ ਲੱਗ ਜਾਂਦੇ ਹੋ, ਕੋਈ ਆਪਣੀ ਬੁੱਧੀ ਦੇ ਮੁਤਾਬਕ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਇਸ ਲਈ ਜਿੱਥੇ ਬੋਲਣਾ ਉੱਥੇ ਬੋਲਣ ਦੀ ਜ਼ਰੂਰਤ ਆ। ਹੋਰ ਬੜੇ ਟੌਪਿਕ ਨੇ ਪੰਜਾਬ ਦੇ ਵਿੱਚ ਬੋਲਣ ਲਈ। ਜੇ ਕੋਈ ਬੱਚਾ ਸਿੱਖੀ ਨਾਲ ਜੁੜ ਰਿਹਾ ਤਾਂ ਉਹਨੂੰ ਜੁੜ ਲੈਣ ਦਿਓ, ਉਹਦਾ ਮਨ ਨਾ ਖਰਾਬ ਕੀਤਾ ਜਾਵੇ। ਉਹ ਏਜੰਸੀਆਂ ਦੇ ਬੰਦੇ ਕਿਵੇਂ ਹੋ ਸਕਦੇ ਹੈ? ਹਰ ਇੱਕ ਚੀਜ਼ ਨੂੰ ਨੈਗੇਟਿਵਿਟੀ ਦੇ ਵਿੱਚ ਲੈਂਦੇ ਹੋ। ਜਿੰਨਾ ਇੱਕ ਪਾਸੇ ਤਾਂ ਪੋਜ਼ੀਟਿਵ ਵੀਡੀਓ ਚੱਲ ਰਹੀਆਂ ਹਨ ਵੀ ਲੋਕ ਇਹ ਚੀਜ਼ ਤੋਂ ਬੜੇ ਖੁਸ਼ ਹਨ, ਲੋਕਾਂ ਨੂੰ ਬਹੁਤ ਉਮੀਦਾਂ ਲੱਗੀਆਂ ਵੀ ਚਲੋ ਕੋਈ ਤਾਂ ਸਿੱਖ ਕੌਮ ਦੀ ਕੋਈ ਨਵੀਂ ਗੱਲ ਸੁਣਨ ਨੂੰ ਮਿਲੀ ਜਿਹਦੇ ਵਿੱਚ ਆਪਾਂ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਤੇ ਦੂਜੇ ਪਾਸੇ ਲੋਕ ਨੈਗੇਟਿਵਿਟੀ ਵਾਲੇ ਵੀਡੀਓ ਲੈ ਕੇ ਆਉਂਦੇ ਨੇ, ਕਹੀ ਜਾਂਦੇ ਆ ਉਤੋਂ ਦੀ ਵੱਧ ਤੋਂ ਵੱਧ ਵਾਇਰਲ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀ ਤੁਹਾਡੇ ਸ਼ੇਅਰ ਕਰਨ ਨਾਲ ਫਿਰ ਕਿਹੜਾ ਉਹ ਪਰਿਵਾਰ ਕੇਸ ਹਾਰ ਜੂ ਜਾਂ ਹਾਈ ਕੋਰਟ ਕੇਸ ਵਾਪਸ ਲੈ ਲੂਗੀ? ਅਗਲੇ ਨੇ ਕੇਸ ਲੜ ਕੇ ਆਪਦੀ ਹੱਕ ਲਏ ਨੇ, ਉਹ ਉਹਨਾਂ ਦਾ ਘਰ ਹੈ, ਉਹਨਾਂ ਦਾ ਪਰਿਵਾਰ ਹੈ, ਉਹਨਾਂ ਨੇ ਆਪਦੇ ਦਾਦੇ ਪੜਦਾਦਿਆਂ ਦੀ ਜਗ੍ਹਾ ਲਈ ਹੈ। ਨਾਭਾ ਇੱਕ ਸਟੇਟ ਹੁੰਦੀ ਸੀ, ਮਹਾਰਾਜਾ ਰਿਪੁਦਮਨ ਸਿੰਘ, ਮਹਾਰਾਜਾ ਹੀਰਾ ਸਿੰਘ ਬਹੁਤ ਵੱਡੇ ਸਿੱਖ ਕੌਮ ਦੇ ਰਾਜੇ ਹੋਏ ਹਨ। ਉਹਨਾਂ ਨੇ ਬਹੁਤ ਸਿੱਖ ਕੌਮ ਦੀ ਸੇਵਾ ਕੀਤੀ ਹੈ, ਬਹੁਤ ਲੋੜਵੰਦ ਲੋਕਾਂ ਦੀ ਸੇਵਾ ਕੀਤੀ ਹੈ।